ਜ਼ੀਰਕਪੁਰ ਦੇ ਛੱਤਬੀੜ ਜ਼ੂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਜ਼ੂ ਦੇ ਵਿੱਚ ਅੱਗ ਦੇ ਭਾਂਬੜ ਜਿਹੜੇ ਨੇ ਉਹ ਦੇਖਣ ਨੂੰ ਮਿਲੇ ਨੇ, ਕਿਉਂਕਿ ਉੱਥੇ ਇਲੈਕਟ੍ਰਿਕ ਗੱਡੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਵਾਸਤੇ ਚਲਾਈਆਂ ਜਾਂਦੀਆਂ ਨੇ ਜ਼ੂ ਘੁਮਾਉਣ ਦੇ ਵਾਸਤੇ। ਤਾਂ ਸਵੇਰੇ ਅੱਜ ਇਲੈਕਟ੍ਰਿਕ ਗੱਡੀਆਂ ਜਿਹੜੀਆਂ ਨੇ ਚਾਰਜਿੰਗ ਤੇ ਲਗਾਈਆਂ ਹੋਈਆਂ ਸੀ, 20 ਦੇ ਕਰੀਬ ਗੱਡੀਆਂ ਨੇ। ਉੱਥੇ ਕੋਈ ਸ਼ਾਰਟ ਸਰਕਟ ਹੁੰਦਾ ਹੈ। ਹਾਲਾਂਕਿ ਇਸ ਦੀ ਜਾਣਕਾਰੀ ਹਜੇ ਤੱਕ ਸਾਫ਼ ਨਹੀਂ ਹੋਈ, ਪੁਸ਼ਟੀ ਨਹੀਂ ਹੋਈ ਕਿ ਅੱਗ ਦੇ ਕਾਰਨ ਕੀ ਸੀ, ਪਰ ਜੋ ਮੁੱਢਲੀ ਜਾਂਚ ਜਿਹੜੀ ਉਹਨਾਂ ਨੂੰ ਗੱਲਾਂ ਪਤਾ ਲੱਗ ਰਹੀਆਂ ਨੇ ਕਿ ਗੱਡੀਆਂ ਜਿਹੜੀਆਂ ਨੇ ਉੱਥੇ ਖੜੀਆਂ ਚਾਰਜਿੰਗ ਤੇ ਲੱਗੀਆਂ ਹੋਈਆਂ ਸੀ। ਇਲੈਕਟ੍ਰਿਕ ਵਾਹਨ ਜਿਹੜੇ ਨੇ ਉੱਥੇ ਚਲਾਏ ਜਾਂਦੇ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਟੂਰਿਸਟ ਹੁੰਦੇ ਨੇ ਉਹ ਛੱਤਬੀੜ ਜ਼ੂ ਦੇਖਣ ਲਈ ਆਉਂਦੇ ਨੇ ਤੇ ਕਈ ਜਿਹੜੇ ਤੁਰ ਕੇ ਉਸ ਨੂੰ ਨਹੀਂ ਦੇਖ ਸਕਦੇ ਹੁੰਦੇ, ਤਾਂ ਉਹਨਾਂ ਵਾਸਤੇ ਪ੍ਰਬੰਧ ਜਿਹੜਾ ਇਲੈਕਟ੍ਰਿਕ ਗੱਡੀਆਂ ਦਾ ਕੀਤਾ ਹੁੰਦਾ। ਤਾਂ ਉੱਥੇ ਚਾਰਜਿੰਗ ਤੇ ਸਵੇਰੇ ਲੱਗੀਆਂ ਹੋਈਆਂ ਸੀ, ਅਚਾਨਕ ਉੱਥੇ ਅੱਗ ਲੱਗ ਜਾਂਦੀ ਹੈ ਤੇ 20 ਦੇ ਕਰੀਬ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਸੀ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਉੱਥੇ ਹਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਸਾਰਾ ਜੰਗਲ ਇਲਾਕਾ ਹੈ, ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਉੱਥੇ ਰਹਿੰਦੇ ਨੇ, ਬਹੁਤ ਕਿਸਮਾਂ ਦੇ ਜਾਨਵਰ ਰਹਿੰਦੇ ਨੇ, ਬਹੁਤ ਰੇਅਰ ਕੁਆਲਿਟੀ ਬਰੀਡਸ ਦੇ ਵੀ ਜਾਨਵਰ ਜਿਹੜੇ ਨੇ ਉੱਥੇ ਰਹਿੰਦੇ ਨੇ, ਪਸ਼ੂ ਪੰਛੀ ਰਹਿੰਦੇ ਨੇ। ਤਾਂ ਉਹਨਾਂ ਕਰਕੇ ਪੂਰੇ ਜ਼ੂ ਦੇ ਵਿੱਚ ਹਫੜਾ ਤਫੜੀ ਮਚ ਗਈ, ਪੂਰੇ ਜ਼ੂ ਦੇ ਪ੍ਰਸ਼ਾਸਨ ਦੇ ਵਿੱਚ ਹਫੜਾ ਤਫੜੀ ਮਚ ਗਈ ਕਿ ਜਲਦ ਤੋਂ ਜਲਦ ਅਸੀਂ ਉਸ ਅੱਗ ਨੂੰ ਖਤਮ ਕਰੀਏ, ਕਿਉਂਕਿ ਬਹੁਤ ਜ਼ਿਆਦਾ ਪੇੜ ਪੌਦੇ ਨੇ ਉੱਥੇ, ਜੰਗਲ ਦਾ ਇਲਾਕਾ ਹੈ ਉਹ, ਤੇ ਜੰਗਲ 'ਚ ਜਦੋਂ ਅੱਗ ਫੈਲ ਜਾਂਦੀ ਹੈ ਤਾਂ ਅੱਗ ਫਿਰ ਦੇਖਦੀ ਨਹੀਂ ਕਿ ਉਸ ਦੇ ਵਿਚਕਾਰ ਕੌਣ ਆ ਰਿਹਾ, ਉਹ ਸਭ ਨੂੰ ਸੁਆਹ ਕਰਦੀ ਅੱਗ ਅੱਗੇ ਫੈਲਦੀ ਜਾਂਦੀ ਹੈ। ਤਾਂ ਸਵੇਰੇ ਅੱਗ ਲੱਗੀ, ਜਿਸ ਤੋਂ ਬਾਅਦ ਨਾਲੋਂ ਨਾਲ ਪਾਣੀ ਪਾ ਕੇ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਉੱਥੇ ਮੌਕੇ ਤੇ ਪਹੁੰਚੀਆਂ, ਕਿਉਂਕਿ ਬੈਟਰੀਆਂ ਵਾਲੇ ਵਾਹਨ ਸੀਗੇ ਤੇ ਬੈਟਰੀ ਨੂੰ ਜਦੋਂ ਅੱਗ ਲੱਗ ਕੇ ਉਹ ਬਲਾਸਟ ਹੁੰਦੀ ਹੈ ਤਾਂ ਉਹ ਬਲਾਸਟ ਵੀ ਕਾਫੀ ਵੱਡਾ ਹੁੰਦਾ। ਹਾਲਾਂਕਿ ਕੋਈ ਜਾਨੀ ਨੁਕਸਾਨ ਕਿਸੇ ਪਸ਼ੂ ਪੰਛੀ ਦਾ ਜਾਂ ਕਿਸੇ ਵਿਅਕਤੀ ਦਾ ਉਹ ਨਹੀਂ ਹੋਇਆ, ਪਰ ਗੱਡੀਆਂ ਦਾ ਨੁਕਸਾਨ ਬਹੁਤ ਹੋਇਆ। 20 ਦੇ ਕਰੀਬ ਜਿਹੜੀਆਂ ਗੱਡੀਆਂ ਉੱਥੇ ਖੜੀਆਂ ਚਾਰਜਿੰਗ ਤੇ ਲੱਗੀਆਂ ਹੋਈਆਂ ਸੀ, ਤਾਂ ਅਚਾਨਕ ਉੱਥੇ ਅੱਗ ਲੱਗ ਜਾਂਦੀ ਹੈ ਤੇ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਸੜ ਕੇ ਸੁਆਹ ਹੋ ਜਾਂਦੀਆਂ ਨੇ। ਛੱਤਬੀੜ ਬਹੁਤ ਸਾਰੇ ਲੋਕ ਜਾਣਾ ਪਸੰਦ ਕਰਦੇ ਨੇ, ਆਪਣੇ ਬੱਚਿਆਂ ਦੇ ਨਾਲ ਜਾਣਾ ਉੱਥੇ ਪਸੰਦ ਕਰਦੇ ਨੇ, ਕਿਉਂਕਿ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਕਿਸਮਾਂ ਦੇ ਉੱਥੇ ਜਾਨਵਰ ਨੇ, ਪਸ਼ੂ ਪੰਛੀ ਨੇ। ਟਾਈਗਰ ਸਫਾਰੀ ਉੱਥੇ ਅਲੱਗ ਤੋਂ ਉੱਥੇ ਚਲਾਈ ਜਾਂਦੀ ਹੈ, ਜਿੱਥੇ ਬਹੁਤ ਖੁਸ਼ ਹੋ ਕੇ ਲੋਕ ਉੱਥੇ ਸ਼ੇਰ ਨੂੰ ਦੇਖਣ ਜਾਂਦੇ ਨੇ। ਤਾਂ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਉੱਥੇ ਹੈਗੀਆਂ ਨੇ ਜੋ ਹੋਰ ਕਿਤੇ ਵੀ ਮੌਜੂਦ ਨਹੀਂ ਹੈਗੀਆਂ, ਪਰ ਪੰਜਾਬ ਦੇ ਛੱਤਬੀੜ ਜ਼ੂ ਦੇ ਵਿੱਚ ਨੇ। ਪਰ ਜਦੋਂ ਅੱਜ ਉੱਥੇ ਅੱਗ ਲੱਗੀ ਤਾਂ ਸਾਰੇ ਪਾਸੇ ਹਫੜਾ ਤਫੜੀ ਮਚ ਗਈ ਕਿ ਕਿਤੇ ਛੱਤਬੀੜ ਜ਼ੂ ਦੇ ਵਿੱਚ ਜਿਹੜੇ ਪ੍ਰਾਣੀ ਹੋਰ ਰਹਿੰਦੇ ਨੇ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਪਰ ਬਾਅਦ ਦੇ ਵਿੱਚ ਉੱਥੇ ਦੇ ਪ੍ਰਸ਼ਾਸਨ ਨੇ ਇਹੀ ਜਾਣਕਾਰੀ ਦਿੱਤੀ ਹੈ ਕਿ ਗੱਡੀਆਂ ਨੂੰ ਉੱਥੇ ਅੱਗ ਲੱਗੀ ਸੀ, ਜਿਸ ਕਰਕੇ ਅੱਗ ਦੇ ਉੱਥੇ ਭਾਂਬੜ ਮਚੇ, ਗੱਡੀਆਂ ਸੜ ਕੇ ਸੁਆਹ ਹੋਈਆਂ, ਕਿਉਂਕਿ ਇਲੈਕਟ੍ਰਿਕ ਵਾਹਨ ਨੇ, ਇਲੈਕਟ੍ਰਿਕ ਵਾਹਨਾਂ ਦੇ ਵਿੱਚ ਬੈਟਰੀਆਂ ਦੇ ਵਿੱਚ ਤੇਜ਼ਾਬ ਵੀ ਹੁੰਦਾ ਤੇ ਹੋਰ ਪ੍ਰਕਾਰ ਦੇ ਅਜਿਹੇ ਕੈਮੀਕਲਸ ਵੀ ਹੁੰਦੇ ਨੇ ਜਿਨ੍ਹਾਂ ਦੇ ਨਾਲ ਅੱਗ ਤੇਜ਼ੀ ਨਾਲ ਫੜੀ ਜਾਂਦੀ ਹੈ। ਤਾਂ ਇਸ ਕਰਕੇ ਉੱਥੇ ਅੱਗ ਦੇ ਭਾਂਬੜ ਜ਼ਿਆਦਾ ਮਚ ਗਏ। ਤੁਸੀਂ ਵੀ ਨਾਲ ਨਾਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਕੁ ਨੁਕਸਾਨ ਜਿਹੜਾ ਉਹ ਛੱਤਬੀੜ ਜ਼ੂ ਦੇ ਵਿੱਚ ਹੋਇਆ। ਜ਼ੀਰਕਪੁਰ ਦੇ ਨਾਲ ਛੱਤਬੀੜ ਜ਼ੂ ਹੈ, ਜਿੱਥੇ ਬਹੁਤ ਸਾਰੇ ਲੋਕ ਪੰਜਾਬ ਦੇ ਵੀ, ਚੰਡੀਗੜ੍ਹ ਦੇ ਵੀ ਅਤੇ ਹਰਿਆਣੇ ਦੇ ਵੀ ਲੋਕ ਉੱਥੇ ਆਉਂਦੇ ਨੇ, ਕਿਉਂਕਿ ਟਰਾਈ ਸਿਟੀ ਦੇ ਵਿਚਕਾਰ ਜਿਹੜਾ ਇਹ ਛੱਤਬੀੜ ਪੈ ਜਾਂਦਾ। ਬਹੁਤ ਸਾਰੇ ਅਲੱਗ-ਅਲੱਗ ਸੂਬਿਆਂ ਦੇ ਲੋਕ ਉਸ ਜ਼ੂ ਦੇ ਵਿੱਚ ਆਉਂਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਘੁੰਮਣ ਫਿਰਨ ਆਉਂਦੇ ਨੇ ਉੱਥੇ। ਪਰ ਉੱਥੇ ਅੱਜ ਅੱਗ ਲੱਗਣ ਦੇ ਨਾਲ ਸਾਰੇ ਪਾਸੇ ਹਫੜਾ ਤਫੜੀ ਮਚ ਗਈ ਸੀ। ਤਾਂ ਹੋਰ ਅਪਡੇਟਸ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।